ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ, ਪਿੰਡ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਬਾਈ ਨੇ ਚਾਰ ਪੰਜ ਲੈ ਝੋਟੇ ਲੈ ਕੇ ਆਂਦੀ ਹੈ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਸੰਦੀਪ ਜੀ?
ਹੋਰ ਬਾਈ ਜੀ ਸਭ ਠੀਕ ਹੈ?
ਚੜ੍ਹਦੀ ਕਲਾ।
ਚਲੋ ਜੀ।
ਹੋਰ ਸਾਰੇ ਭੈਣ ਭਰਾਵਾਂ ਨੂੰ ਜਿਹਨੇ ਵੀ ਸਾਨੂੰ ਵੇਖਦੇ ਆ Sandeep dairy farm ਨੂੰ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਆ।
ਹਾਂਜੀ,
ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਤੁਹਾਡਾ ਮਾਲ ਡੰਗਰ ਚੜ੍ਹਦੀ ਕਲਾ ਚ ਹੋਊ।
ਬਿਲਕੁਲ ਬਿਲਕੁਲ ਜੀ।
ਬੜਾ ਹੀ ਸੰਦੀਪ ਸਿੰਘ ਲੋਕ ਪਿਆਰ ਕਰਦੇ ਆ। ਪਿਛਲੀ ਵੀਡੀਓ 'ਚ ਆਪਾਂ ਕਿਹਾ ਨਾ ਵੀ ਸੱਚ ਦਾ ਕੰਮ ਕਰਨਾ, ਇੰਨੇ ਇੱਕ ਫੋਨ ਆਏ ਵੀ ਬਾਈ ਜੀ ਅਸੀਂ ਤੁਹਾਡੇ ਨਾਲ ਆ, ਐਪਰੀਸ਼ੀਏਟ ਕਰਦੇ ਲੋਕ।
ਹਾਂਜੀ, ਬਿਲ ਬਿਲ ਕਰਦੇ ਕਰਦੇ।
ਤੇ ਬੜਾ ਹੀ ਸੱਚੀ ਗੱਲ ਆ ਵੀ ਉਹ ਮੈਂ ਕਹਿੰਦਾ ਹਾਂ ਵੀ ਅੱਠ ਅੱਠ ਨੌ ਨੌ ਲੀਟਰ ਵਾਲੀਆਂ ਮਹੀਆਂ ਵੀ ਕੋਈ ਪਤਾ ਨਹੀਂ ਲਵੇ ਕਿ ਨਾ, ਸਾਰੀਆਂ ਵੇਖੋ।
ਹੂੰ, ਉਹ ਉਹ ਵੀ ਵੇਖ ਗਿਆ।
ਹਾਂ, ਤੇ ਵੱਡੀ ਮਹੀਂ ਦੇ ਪਤਾ ਨਹੀਂ ਕਿੰਨੇ ਕੁ ਫੋਨ ਆ ਗਏ। ਤੇ ਮਹੀਂ ਬੜੀ ਚੰਗੀ ਸੀ ਉਹ, ਉੱਥੋਂ ਦੋਸਤਪੁਰ ਦੇ ਲਾਗੋਂ ਦੇ ਜਥੇਦਾਰ ਹੋਣੀ, ਭੈਣ ਜੀ ਵੀ ਨਾਲ ਆਏ ਸੀ ਤੇ ਉਹਨਾਂ ਲਈ ਆ ਬੜੀ ਚੰਗੀ ਮੱਝ ਸੀ।
ਮੈਂ ਵੀ ਚੰਗੀ ਸੀ ਭਾਜੀ। ਹੂੰ, ਹਾਂਜੀ, ਚੰਗੀ ਮੱਝ।
ਦੂਜੀ ਗੱਲ ਸੀ ਵੀ ਚਲੋ ਸਾਰਾ ਮਾਲ ਹੀ ਆਪਣਾ, ਉਸ ਤੋਂ ਬਾਅਦ ਵੀ ਪੰਜ ਛੇ ਪਸ਼ੂ ਵੇਚ ਗਏ।
ਠੀਕ ਠੀਕ ਹੈ ਜੀ, ਠੀਕ।
ਹਾਂ, ਝੋਨੇ ਝਾਨੇ ਦਾ ਕੰਮ ਰੁੱਝੇ ਆ ਤੇ ਅੱਜ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਬਣਾ ਲਈ ਵੀਡੀਓ।
ਹਾਂਜੀ, ਚਲੋ ਕੋਈ ਨੀ, ਕੋਈ ਨੀ।
ਉੱਦਾਂ ਮੱਝ ਤੇ ਆ ਵੀ ਵੇਖ ਸੰਦੀਪ ਲਿਆਂਦੀ ਉੱਦਾਂ ਵੇਚਣ ਨੂੰ ਹੀ ਆ ਹਨਾ, ਤੇ ਅਜੇ ਦੁੱਧ ਤੇ ਪੂਰੀ ਨਹੀਂ ਚੜੀ, ਮਹੀਂ ਜ਼ਿਆਦਾ ਦੁੱਧ ਵਾਲੀ ਆ, ਪਰ ਹੁਣ ਇਹ ਥੱਲੇ ਬਾਰਾਂ ਲੀਟਰ ਦੁੱਧ ਆ।
ਹਾਂ, ਅੱਛਾ ਜੀ।
ਆਪਾਂ ਅਜੇ ਨਹੀਂ ਪਾਉਣੀ ਕਿਉਂਕਿ ਇਹ ਮੈਨੂੰ ਪਤਾ ਇਹਨੇ ਕੀ ਕਰਨਾ ਅਜੇ।
ਅੱਛਾ ਹੁਣ ਹੈ ਜੀ। ਅੱਛਾ ਜੀ, ਨਹੀਂ। ਅੱਛਾ ਜੀ।
ਇਹ ਨਹੀਂ ਵੀ ਰਾਤ ਨੂੰ ਲਿਆ ਕੇ ਤੇ ਸਵੇਰੇ ਪਾਤੀ ਤੇ ਦਸ ਤੇਰਾਂ ਲੀਟਰ ਚ ਤਸੱਲੀ ਕਰਕੇ ਪਾਵਾਂਗੇ।
ਹੂੰ
ਵੇਖ ਟੇਢਾ ਚੀਰਿਆ, ਤਾਜੀ ਸੂਈ ਆ, ਮੈਲੇ ਤੇ ਅੱਜ ਲੱਗੀ ਮਹੀਂ, ਪੰਦਰਾਂ ਲੀਟਰ ਦੀ ਗਰੰਟੀ ਤੇ ਅਜੇ ਦੁੱਧ ਬਾਰਾਂ ਲੀਟਰ ਆ।
ਹੂੰ
ਅੱਜ ਨਹੀਂ ਪਰ ਇਹਨੂੰ ਪਾਉਣਾ, ਇਹਨੂੰ ਅਗਲੀ ਵੀਡੀਓ 'ਚ ਪਾਵਾਂਗੇ।
ਕੱਟਾ ਕੱਟਾ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ, ਹਾਂਜੀ। ਤੇ ਮੂੰਹ ਵੇਖ ਕਿੱਡਾ ਸੋਹਣਾ ਇਹਦਾ, ਟੇਢਾ ਕੱਟ।
ਵਾਹ, ਠੀਕ ਆ।
ਤੇ ਅੱਛਾ, ਆ ਆਪਣੇ ਘਰ ਦੀ ਸੰਦੀਪ ਝੋਟੀ ਆ।
ਅੱਛਾ ਜੀ, ਨੀਲੀ।
ਪਿਛਲੀਆਂ ਸਾਰੀਆਂ ਵੀਡੀਓ 'ਚ ਲੋਕਾਂ ਨੇ ਸਾਰਿਆਂ ਨੇ ਵੇਖੀ ਹੋਊ ਤਕਰੀਬਨ, ਠੀਕ ਹੈ ਨਾ।
ਹਾਂਜੀ ਹਾਂਜੀ,
ਇਹ ਸੂਈ ਆ, ਇਹਦੇ ਥੱਲੇ ਦੁੱਧ ਇਸ ਵੇਲੇ ਹੈਗਾ ਆ ਚੌਦਾਂ ਲੀਟਰ, ਤੇਰਾਂ ਲੀਟਰ ਦੀ ਆਨਲਾਈਨ ਵੀ ਗਰੰਟੀ, ਇੱਥੇ ਆ ਜਾਊ ਤਾਂ ਵੀ ਤੇਰਾਂ ਲੀਟਰ ਪੱਕਾ ਦੁੱਧ ਹੋਊ, ਘਟਦਾ ਨਹੀਂ ਵਿੱਚੋਂ।
ਠੀਕ ਹੈ ਜੀ।
ਪਰ ਇਹ ਇੰਨੇ ਦੁੱਧ ਵਾਲੀ ਨਹੀਂ ਗੀ, ਇਹਨੇ ਪਿਛਲੇ ਪਹਿਲੇ ਸੂਏ ਦੁੱਧ ਚੌਦਾਂ ਲੀਟਰ ਕੀਤਾ।
ਅੱਛਾ।
ਆਮ ਸੇਵਾ ਦੇ ਰਹੀ ਆ, ਸਾਡੇ ਕੋਲ ਕੋਈ ਝੋਨੇ ਝਾਨੇ 'ਚ ਲੱਗੇ ਇੱਕ ਪੱਠੇ ਪੁੱਠੇ ਨਹੀਂ, ਕੋਈ ਇਹਨੂੰ ਐਕਸਟਰਾ ਨਾ ਕੋਈ ਇਹਨੂੰ ਦਿੱਤਾ ਕਾੜਾ, ਨਾ ਕੋਈ ਇਹਨੂੰ ਅਜੇ ਲੇਟੀ ਵੰਡ ਪਾਇਆ, ਸਿਰਫ ਫੀਡ ਫੂਡ ਤੇ ਪੱਠਿਆਂ ਪੁੱਠਿਆਂ ਦੀ ਆ।
ਹੂੰ ਹੂੰ
ਦੁੱਧ ਇਹਨੇ ਪੰਦਰਾਂ ਲੀਟਰ ਕਰਨਾ ਵਾ, ਪਰ ਥੋੜ੍ਹੀ ਜਿਹੀ ਸੇਵਾ ਮੰਗਦੀ ਮਈ, ਸਾਡੇ ਕੋਲ ਸੇਵਾ ਪੂਰੀ ਹੋਈ ਨਹੀਂ। ਪਹਿਲੇ ਸੂਏ ਘਰ ਦੀ ਝੋਟੀ ਆ, ਪਹਿਲੇ ਸੂਏ ਦੁੱਧ ਚੌਦਾਂ ਲੀਟਰ ਕੱਢਦੀ ਰਹੀ ਹੈ।
ਹੂੰ ਤੇ
ਤੇ ਵੱਡੀ ਮਹੀਂ ਵੇਖ ਲਓ, ਇਹ ਉਹਦੇ ਆ ਨਾਭਾ ਫਾਰਮ ਨਾਗ ਦੀ ਬੱਚੀ, ਹਾਂ ਨਾਗ ਦੀ ਆ।
ਅੱਛਾ, ਉਹਦੀ ਬੱਚੀ ਆ, ਠੀਕ ਆ।
ਤੇ ਚਲੋ ਨੀਲੀ ਜੀ ਆਉਂਦੀ ਉਦਾਂ, ਮੱਥੇ ਬਲੇਜ, ਅੱਖਾਂ ਉੱਖਾਂ ਬਿੱਲੀਆਂ, ਬਾਕੀ ਚਲੋ ਵੇਖ ਲਓ।
ਖੋਲ ਖੋਲੋ ਜੀ।
ਤੇ ਦੁੱਧ ਇਸ ਵੇਲੇ ਇੰਨਾ, ਚਵਾਈ ਚੂਈ ਓਕੇ, ਸੂਈ ਨੂੰ ਵੀਹ ਪੰਜੀ ਦਿਨ ਹੋ ਗਏ ਇਹਨੂੰ।
ਆ ਜਾਓ ਬਾਈ ਜੀ। ਕੱਟਾ ਮਗਰ ਜੀ, ਕੱਟੀ।
ਕੱਟਾ ਜੀ।
ਲਓ ਜੀ, ਲੈ ਸ਼ਬਦ ਦਿਖਾ ਦੇ, ਬਹੁਤ ਵੱਡੀ ਮੱਝ ਆ, ਚੈੱਕ ਕਰੋ ਨਾਗ ਦੀ ਬੱਚੀ।
ਹੂੰ ਵੇਖ ਸੰਦੀਪ ਲੰਮੀ ਕਿੰਨੀ ਮਹੀਂ।
ਅੱਜ ਬਾਈ ਦੇ ਜਨਮ ਦਿਨ, ਵਧਾਈਆਂ ਇਹਨਾਂ ਨੇ ਬਹੁਤ ਬਹੁਤ।
ਹਾਂ, ਤੁਹਾਨੂੰ ਵਧਾਈਆਂ ਜੀ, ਸਾਡੇ ਗਨੂਰ ਦਾ ਜਨਮ ਦਿਨ ਅੱਜ।
ਵਾਹ, ਬਹੁਤ ਚੰਗੀ ਵੱਡੀ ਵੱਡੀ ਮੈਂਹ ਜੀ।
ਬੜੀ ਵੱਡੀ ਮਹੀਂ ਸੰਦੀਪ, ਹੁਣ ਨਾ ਇਹ ਤੋਂ ਵੱਡੀਆਂ ਹੋਰ ਫਿਰ ਕਿੱਥੋਂ ਹੋਣੀਆਂ। ਲੰਮੀ ਲੰਮੀ ਵੇਖੋ ਕਿੰਨੀ ਆ।
ਹਾਂਜੀ ਹਾਂਜੀ
ਤੇ ਸੂਆ ਦੂਜਾ, ਘਰ ਦੀ ਮਹੀਂ ਆ। ਚਲੋ ਪਹਿਲੇ ਸੂਏ ਥੋੜੀ ਜਿਹੀ ਪੱਕ ਕੇ ਸੂਈ, ਤੇ ਹੁਣ ਹੁਣ ਵੀ ਅਜੇ ਦੰਦੀਆਂ ਕੰਨੀ ਵਾਲੀਆਂ ਨਿੱਕੀਆਂ, ਜਵਾਨ ਨਹੀਂ ਹੋਈ ਜੀ।
ਹਾਂਜੀ।
ਹਾਂਜੀ।
ਚਵਾਈ ਚੁਈ ਸਾਰੀ ਓਕੇ। ਹੁਣ ਸੰਦੀਪ ਪਤਾ ਕੀ ਗੱਲ ਕੀ, ਜੇ ਤੇ ਮੱਝ ਕਿਤੋਂ ਲਿਆਂਦੀ ਹੋਵੇ ਨਾ, ਕਿਸੇ ਦੇ ਘਰੋਂ ਲਈਏ ਤੇ ਮੰਨ ਕੇ ਚੱਲ ਵੀ ਇਹ ਮੱਝ ਉੱਥੋਂ ਹੀ ਦੋ ਲੱਖ ਦੀ ਮਹੀਂ ਆਉਣੀ।
ਹੂੰ।
ਹੱਦ ਜੇ ਕੋਈ ਬੜੇ ਬਾਂਹ ਬੂੰਹ ਮਰੋੜਿਆਂ ਕੋਈ ਇੱਕ ਅੱਸੀ ਦੀ ਪਝੱਤਰ ਦੀ ਦੇ ਦਿੰਦਾ ਹਨਾ, ਤੇ ਆਪਾਂ ਚਲੋ ਘਰ ਦੀ ਮਹੀਂ, ਆਪਾਂ ਉਹ ਕੰਮ ਨਹੀਂ ਕਰਨਾ। ਤੇ ਦੂਜੀ ਗੱਲ ਹੈ ਜੇ ਪਿੱਛੋਂ ਲਿਆਂਦੀ ਹੁੰਦੀ ਫਿਰ ਤੇ ਖਰਚਾ ਵੀ ਪੈਣਾ ਵਪਾਰੀ ਨੂੰ, ਦਲਾਲੀਆਂ ਵੀ ਪੈਣੀਆਂ, ਨਫਾ ਵੀ ਲੈਣਾ।
ਆ ਪੈਣਾ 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 ਜੀ। ਸਾਰਾ ਕੁਝ ਹੋਣਾ, ਸਾਰਾ ਕੁਝ ਹੋਣਾ ਜੀ।
ਹੁਣ ਆਪਣੇ ਘਰ ਦੀ ਆ, ਇੱਕ ਲੱਖ ਤੇ ਸੱਠ ਹਜ਼ਾਰ ਦੀ ਮਹੀਂ ਦੇਣੀ ਆ, ਇਹ ਚੋਂ ਛੋੜ ਛਾੜੀ ਹੋਣੀ, ਜੇ ਵਿਕੀ ਤੇ ਵੇਚਾਂਗੇ, ਨਹੀਂ ਤੇ ਘਰੇ ਚੱਲਣ ਦਿਆ ਕਰ।
ਚਲੋ ਛੋੜੀ ਹੋਣੀ ਹੈ ਘਰੇ ਲੈ ਕੇ। ਚਲੋ ਠੀਕ। ਤੇ ਆਹ ਜੀ ਫਿਰ ਗੱਬਣ ਗੱਬਣ ਭਾਜੀ।
ਆਹ ਵੇਖੋ ਨਗੀਨਾ ਸੰਦੀਪ ਸਿੰਘ ਗੱਭਣਿਆ ਪਰ ਮਹੀਂ ਕਾਹਦੀ ਆ ਵੀ ਜੀ ਕਰਦਾ ਵੇਖੀ ਜਾਈਏ ਇਹਨੂੰ।
ਵਾਹ।
ਅੱਜ ਲਿਆਂਦੀ ਆ ਤੇ ਬੜੀ ਠੰਡੀ ਠੁੰਡੀ ਮਹੀਂ ਆ।
ਹੂੰ
ਆਹ ਢਿੱਲਾਂ ਢੁੱਲਾਂ ਇਹਨੇ ਐ ਕੱਢਣੀਆਂ ਵੇਖੋ, ਇਹ ਐਦਾਂ ਹੀ ਮਹੀਂ ਪਾਸ ਕੀਤੀ ਧਾਰ ਦੇ ਕੇ, ਆਂਦੀ ਕੁਝ ਨਹੀਂ ਤੇ।
ਹੂੰ। ਅੱਛਾ। ਹਾਂ
ਇਹ ਸੰਦੀਪ ਗੰਗਾ ਨਗਰੋਂ ਲਿਆਏ ਬੰਦੇ ਪਹਿਲੇ ਸੂਏ, ਕੱਥੂ ਨੰਗਲ ਦੇ ਲਾਗੋਂ ਮਹੀਂ ਲਈ ਆ।
ਠੀਕ ਆ। ਹੂੰ।
ਐਡਰੈਸ ਸਾਰਾ ਆਪਣੇ ਕੋਲ ਆ, ਸਟਰਾ ਆਪਣੇ ਕੋਲ ਆ।
ਹਾਂਜੀ। ਹੂੰ।
ਮੇਰੇ ਦਿਮਾਗ ਚੋਂ ਨਿਕਲ ਗਿਆ, ਸਮਰਾਟ ਝੋਟੇ ਦਾ ਬੱਚਾ, ਉਹਦਾ ਉਹਦਾ ਸੀਮਨ ਲੱਗਾ, ਸਟਰਾ ਮੇਰੇ ਕੋਲ ਹੈਗਾ।
ਅੱਛਾ, ਉਹਨੂੰ ਬਾ ਠੀਕ ਹੈ ਠੀਕ ਹੈ
ਹਾਂਜੀ। ਤੇ ਇਹਦੀ ਮਤਲਬ ਜਿਹੜੀ ਪਹਿਲੇ ਸੂਏ ਦਾ ਰਿਕਾਰਡ ਦੁੱਧ ਦਾ ਸੋਲਾਂ ਲੀਟਰ ਪਹਿਲੇ ਸੂਏ ਨੇ ਕੱਢਿਆ, ਗੰਗਾ ਨਗਰੋਂ ਲਿਆਏ ਬੰਦੇ ਉਹ।
ਠੀਕ ਹੈ। ਹੂੰ ਹੂੰ
ਦੂਜੇ ਸੂਏ ਵੀ ਸਤਾਰਾਂ ਅਠਾਰਾਂ ਲੀਟਰ, ਐਤਕੀ ਤੀਜੇ ਸੂਏ ਦੋ ਕੱਟੀਆਂ ਉਹਨਾਂ ਕੋਲ ਵੀ ਮੇਰੀ ਵੀ ਮੇਰੇ ਕੋਲ ਵੀਡੀਓ ਹੈਗੀ ਉਹਨਾਂ ਦੀ।
ਹੂੰ।
ਇੱਥੇ ਲੱਗ ਗਈ ਆ ਮੁੰਡਾ, ਉਹ ਵੈਟਰਨਰੀ ਡਾਕਟਰ ਵੀ ਆ, ਉਹਦੇ ਕੋਲ ਲਈ ਆ, ਹੁਣੇ ਅੱਜ ਲਿਆਂਦੀ ਤੇ ਬੜਾ ਹੀ ਸੁਭਾਅ ਸੁਝਾ, ਚਵਾਈ ਕਿਤੇ ਐਡੀ ਪੋਲੀ, ਸਾਰੀਆਂ ਚੀਜ਼ਾਂ ਦੇ ਉਹਨਾਂ ਗਰੰਟੀ ਦਿੱਤੀ ਆ।
ਹਾਂਜੀ। ਅੱਛਾ ਜੀ।
ਤੇ ਚਲੋ ਆਪਾਂ ਇਹ ਨਹੀਂ ਆਂਦੇ ਵੀ ਵੀਹ ਲੀਟਰ ਕਰੂ, ਇਹ ਹੁਣ ਮੱਝ ਦੱਸਣ ਡਈ ਵੀ ਇਹਨੂੰ ਅਠਾਰਾਂ ਲੀਟਰ ਦੁੱਧ ਕੀ ਆਂਦਾ ਸੰਦੀਪ, ਇਹਨੇ ਕਰਨਾ ਹੀ ਕਰਨਾ ਮਹੀਂ ਨੇ।
ਖੋਲੋ ਜੀ। ਲੈ ਚਮੋ ਦਿਖਾ, ਅੱਗਾ ਪਿੱਛੇ ਕਰਾ ਦੇ। ਆ ਵੱਡੀ ਮੈਂ ਬੋਲੀ ਜੀ ਪੂਰੀ।
ਤੇ ਵੇਖੋ ਗਾਲ ਗੂੜ ਕਿੰਨੀ ਆ ਤੇ ਸਿੰਗ ਸੁੰਗ ਵੀ ਸਾਰਾ ਹੀ ਸੋਹਣਾ ਐ।
ਲੈ ਆ ਦਿਖਾਏ। ਲੈ
ਮੱਝ ਨਾ ਕੋਈ ਹੱਥ ਨਹੀਂ ਧਰਨ ਦਿੰਦੀ, ਕਿਸੇ ਪਾਸੇ ਨਹੀਂ ਹੱਥ ਰੱਖਣ ਦਿੰਦੀ।
ਨਿੰਦਰ ਵਾਲੀ ਆਈ ਬਸ ਜੀ। ਹਾਂ,
ਤੇ ਅਜੇ ਮੈਨੂੰ ਲੱਗਦੀ ਆ ਵੀ ਮਹੀਂ ਪੰਜ ਛੇ ਦਿਨ ਨਹੀਂ ਸੂੰਦੀ ਵੇ ਸ਼ੰਭੂ, ਹਨਾ।
ਐਂਡ ਹੀ ਹੈ ਜੀ ਬਸ।
ਸੰਦੀਪ ਸਿੰਘ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਨਾ, ਕੁਆਂਟੀਟੀ ਨਹੀਂ ਵਧਾਉਣੀ, ਕੁਆਲਿਟੀ ਤੇ ਕੰਮ ਕਰਨਾ।
ਹਾਂ, ਕੁਆਲਿਟੀ ਬਿਲ ਬਿਲਕੁਲ ਬਿਲਕੁਲ।
ਇਹ ਨਹੀਂ ਵੀ ਪੰਦਰਾਂ ਪੰਦਰਾਂ ਵੇਚਦੀ ਹੈ ਤੇ ਕੂੜਾ ਹੀ।
ਨਹੀਂ ਨਹੀਂ, ਕੁਆਲਿਟੀ ਕੁਆਲਿਟੀ ਵੇਚ ਨਹੀਂ ਆ।
ਮੱਝਾਂ ਸੌ ਸੌ ਦੋ ਸੌ ਦੋ ਸੌ ਕਿਲੋਮੀਟਰ ਘੁੰਮ ਕੇ ਮਹੀਂ ਲਿਆਈਦੀ ਆ, ਕਿਹੜਾ ਵੀ ਲੱਭਦੀਆਂ ਨਹੀਂ, ਲੱਭਦੀਆਂ ਹੈਗੀਆਂ ਪਰ ਆਪਣੇ ਵੱਤਰ ਦੀਆਂ ਨਹੀਂ ਲੱਭਦੀਆਂ।
ਹੂੰ। ਆਪਣੇ ਬਸ ਬਸ ਜੀ ਬਸ।
ਜਿੱਦਾਂ ਕਹਿੰਦੇ ਨੱਕ ਤੇ ਨਹੀਂ ਚੜ੍ਹਦੀ, ਆਪਣੇ ਮਾੜੀ ਮੱਝ ਨੱਕ ਤੇ ਨਹੀਂ ਚੜ੍ਹਦੀ।
ਹਾਂ, ਉਹ ਗੱਲ
ਲਿਆਉਣੀ ਤੇ ਚੰਗੀ ਲਿਆਉਣੀ, ਨਹੀਂ ਤੇ ਕੋਈ ਗੱਲ ਨਹੀਂ, ਕਿਹੜਾ ਵੀ ਇਸੇ ਕੰਮ ਤੇ ਬੈਠੇ ਆ। ਮੱਝ ਉਹ ਲਿਆਉਣੀ ਵੀ ਜਿਹੜੀ ਨਾ ਵਿਕੇ ਤੇ ਘਰ ਵੀ ਬੰਦਾ ਚੋਵੇ, ਹਨਾ, ਵੀ ਸੋਹਣੀ ਲੱਗੇ ਬੱਧੀ ਵੀ।
ਬਸ ਬਸ, ਬਿਲਕੁਲ ਬਿਲਕੁਲ ਜੀ, ਚਾਹੀਦਾ ਵਧੀਆ ਹੀ ਆ।
ਤੇ ਇਹੋ ਜਿਹੀਆਂ ਤੇ ਖਲੋਂਦੀਆਂ ਹੀ ਨਹੀਂ, ਜਿੰਨਾ ਇਹ ਲੈਣੀਆਂ ਨਾ ਉਹਨਾਂ ਨੂੰ ਉਹਨਾਂ ਨੂੰ ਲੱਖ ਰੁਪਈਏ ਵਾਲੀ ਮਹੀਂ ਨਹੀਂ ਪਸੰਦ ਆਉਣੀ।
ਹੂੰ।
ਬਾਕੀ ਏਡੀ ਮਹੀਂ ਹੁਣ ਸੰਦੀਪ ਜਿਹਦੇ ਕੋਲ ਘਰ ਵੀ ਆ, ਕਿਸੇ ਦੇ ਕੋਲ ਆ, ਉਹ ਵੀ ਬੰਦਾ ਇੱਕ ਨੂੰ ਵਿਖਾ ਦੋ ਨੂੰ, ਐਡਾ ਸੌਖਾ ਤੇ ਡੰਗਰ ਕੋਈ ਦਿੰਦਾ ਨਹੀਂ ਆ।
ਨਹੀਂ ਦਿੰਦਾ ਸਾਰਾ ਗੇੜ।
ਬੜੇ ਲੋਕ ਸਿਆਣੇ ਆ, ਵੀਹਾਂ ਦਿਨਾਂ ਦੀ ਕੱਚੀ ਮਹੀਂ ਵੇਚਣ ਡਹਿ ਪੈਂਦੇ, ਉਹਨੂੰ ਵਿਖਾ, ਉਹਨੂੰ ਵਿਖਾ, ਉਹਨੂੰ ਵਿਖਾ, ਤੇ ਫਿਰ ਉਹ ਸਾਰਿਆਂ ਦਾ ਨਿਚੋੜ ਕੱਢ ਕੇ ਜਿਹੜਾ ਬੰਦਾ ਪੂਰੀ ਸੱਟ ਮਾਰਦਾ ਉਹਨੂੰ ਦਿੰਦੇ ਆ, ਹਨਾ।
ਹੂੰ, ਸਹੀ ਗੱਲ ਆ।
ਐਡਾ ਕੋਈ ਨਿਆਣਾ ਨਹੀਂ ਆ।
ਹਾਂ,
ਮੱਝਾਂ ਸਸਤੀਆਂ ਹੁਣ ਵੀ ਹੋ ਸਕਦੀਆਂ ਵਾ। ਚਲੋ ਜੇ ਆ ਇੰਟਰਨੈਟ ਕਿਤੇ ਦੋ ਕੁ ਮਹੀਨੇ ਬੰਦ ਹੋ ਜਾਣਾ ਤੇ ਫਿਰ ਮਈਆਂ ਸਸਤੀਆਂ ਹੋ ਜਾਣ। ਸਾਰੇ YouTube ਵੇਂਦੇ ਆ,
ਚਲੋ ਹੁਣ ਹੈ ਕੰਮ ਇਹੀ ਆ, ਵੇਖਿਆ ਜਾਵੇ ਇੰਟਰਨੈਟ 'ਚ ਬੜਾ ਕੰਮ ਚੱਕਦਾ ਵਾ।
ਇੰਟਰਨੈਟ ਨੇ ਚੁੱਕਤਾ। ਉਦਾਂ ਇੱਕ ਗੱਲੋਂ ਠੀਕ ਹੈ, ਘਰ ਵਾਲੇ ਦੇ ਪੱਲੇ ਵੀ ਕੋਈ ਨਾ ਕੋਈ ਪੈ ਜਾਂਦਾ। ਹੁਣ ਪਹਿਲਣ ਕੱਟੀ ਤਿਆਰ ਮੈਂ ਕਰਨ ਡਿਆ, ਉਹ ਤਿੰਨਾਂ ਮਹੀਨਿਆਂ ਦੀ ਚੌਂ ਦੀ ਕੱਟੀ ਮੇਰੇ ਹਿਸਾਬ ਨਾਲ ਚਾਲੀ ਹਜ਼ਾਰ ਦੁੱਧ ਪੀ ਗਈ ਹੋਣੀ ਹੈ।
ਵੇਖੀ ਹੋਣੀ। ਹਾਂ,
ਹੁਣ ਪਹਿਲੇ ਸੂਏ ਮਹੀਂ ਜੇ ਕੋਈ ਬੰਦਾ ਵੇਚਦਾ ਤੇ ਉਹਦੀ ਸਵਾ ਲੱਖ ਦੀ, ਲੱਖ ਦੀ ਵਿਕਦੀ, ਉਹਦੇ ਪੱਲੇ ਵੀ ਕੋਈ ਨਾ ਕੋਈ ਪੈਂਦਾ।
ਵੇ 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 ਪੈ ਪੈ
ਚਾਹੀਦਾ ਤਾਂ ਹੈਗਾ ਇੰਨਾ ਰੇਟ, ਪਰ ਜਿਹੜੇ ਕਈ ਹੁਣ ਵੀ ਮੰਦਬੁੱਧੀ ਵਿੱਚ ਬੰਦੇ ਬੈਠੇ ਨਾ ਕਮੈਂਟਾਂ ਵਾਲੇ, ਕਹਿੰਦੇ ਰੇਟ ਵੱਧ ਹੈ ਜੀ ਉਹ, ਜਦੋਂ ਉਹੋ ਜਿਹੀ ਮਹੀਂ ਲੈਣ ਜਾਈਏ ਫੇਰ ਪਤਾ ਲੱਗਦਾ, ਤਰਲੇ ਮਾਰੀ ਦੇ ਅਗਲੇ ਦੇ।
ਹੂੰ ਤੇਰੇ ਬਾਬਾ
ਤੇ ਵਪਾਰੀ ਕੋਲ ਲਈਏ ਤੇ ਫੇਰ ਸੂਈ ਮਹੀਂ ਮਿਲਦੀ, ਜੇ ਘਰੋਂ ਲਈਏ ਤੇ ਗੱਭਣੀ ਮਿਲਦੀ।
ਹੂੰ
ਡਿਲੀਵਰੀ ਆਪ ਹੀ ਕਰਾਉਣੀ ਪੈਂਦੀ ਆ। ਜਿਹਨੇ ਲੈਣੀ ਆ ਉਹ ਮੰਗਦਾ ਸੂਈ, ਤੇ ਜਿਹਨੇ ਵੇਚਣੀ ਆ ਉਹ ਮਹੀਨਾ ਪਹਿਲੋਂ ਵੇਚਣੀ ਲਾ ਦਿੰਦਾ।
ਹੂੰ
ਹੁਣ ਅਸੀਂ ਲੈਨੇ ਘਰਾਂ ਚੋਂ ਮਾਲ ਤੇ ਇਸ ਕਰਕੇ ਗੱਭਣਾ ਹੀ ਆ। ਇੰਨੇ ਕੁ ਥਾਂ 'ਚ ਤੇ ਮੇਰੇ ਹਿਸਾਬ ਨਾਲ ਇੰਨੀਆਂ ਡਿਲੀਵਰੀਆਂ ਤੇ ਆ ਸਕਾਟ ਹਸਪਤਾਲ ਨਰਸਿੰਗ ਹੋਮ ਚ ਨਹੀਂ ਜਿੰਨੀਆਂ ਕਿ ਇੱਥੇ ਹੋ ਗਈਆਂ।
ਇੱਥੇ
ਪਤਾ ਕੀ ਹੈ, ਗੱਭਣ ਮਹੀਂ ਆਉਂਦੀ ਆ ਤੇ ਸਵਾ ਕੇ ਫੇਰ ਵੇਚਦੀ ਦੀ ਆ।
ਆਂਦੀ ਆ, ਫੇਰ ਵੇਚ ਦੇ।
ਗੱਭਣ ਪਿੱਛੋਂ ਘਰਾਂ ਚੋਂ ਲੈਨੇ ਮਾਲ ਤੇ ਉੱਥੋਂ ਗੱਭਣ ਮਿਲਦਾ।
ਹਾਂਜੀ ਹਾਂਜੀ ਕੱਬੜੀ ਮਿਲ
ਸੂਈ ਮਹੀਂ ਜੇ ਲੈਣ ਜਾਈਏ ਜਾਂ ਮੰਡੀਓਂ ਮਿਲਦੀ ਤੇ ਜਾਂ ਕਿਸੇ ਵਪਾਰੀ ਕੋਲ।
ਹਾਂ ਉਹ ਬਾਰੇ।
ਤੇ ਇਹ ਸੰਦੀਪ ਸਿੰਘ ਝੋਟੀ ਤੇ ਉੱਦਾਂ ਦੋ ਲੱਖ ਦੀ ਵੇਚ ਦਈਏ ਆਪਾਂ ਨਾ, ਜਾਇਜ਼ ਜਾਇਜ਼ ਕੰਮ ਕਰਨਾ, ਜਿਹੜੀ ਨਾ ਪਹਿਲਾਂ ਦੂਜੇ ਫੋਨ ਤੇ ਵਿਕ ਜੇ। ਹਾਂ, ਜੇ ਮੱਝ ਸੂਪੇ ਫੇਰ ਇਹ ਮਹੀਂ ਵੇਚਾਂਗੇ ਪੂਰੀ ਟਿਕਾ ਕੇ, ਤੇ ਅੱਜ ਮੱਝ ਦੇਵਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਦੀ, ਠੀਕ ਹੈ ਨਾ?
ਹੂੰ ਠੀਕ ਆ, ਬਿਲਕੁਲ।
ਤੇ ਜੇ ਸੂਪੀ ਤੇ ਫਿਰ ਉਸ ਹਿਸਾਬ ਨਾਲ ਵੇਖਾਂਗੇ ਵੀ ਕੀ ਕਰਦੀ।
ਬਸ ਬਿਲਕੁਲ।
ਚਵਾਈ ਦੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਸਾਰੀ ਗਰੰਟੀ, ਕੱਦ ਵਜਣ ਵਾਲੀ ਪੂਰੀ ਮਹੀਂ ਵੱਡੀ ਹੈ, ਕੋਈ ਕੋਈ ਬੰਦਾ ਖੁੰਝਾ ਨਹੀਂ ਆ।
ਚਲੋ
ਗੰਗਾ ਨਗਰ ਦੀ ਅਸਲੀ ਮਹੀਂ ਆ ਤੇ ਸਾਰਾ ਪਤਾ ਥੱਤਾ ਦੱਸ ਦਾਂਗੇ ਜਿੱਥੋਂ ਲਈ ਆ, ਉਹਨਾਂ ਬੰਦਿਆਂ ਨਾਲ ਗੱਲਬਾਤ ਕਰਾ ਦਾਂਗੇ।
ਚਲੋ ਠੀਕ ਆ, ਠੀਕ
ਇਹ ਨਹੀਂ ਵੀ ਮੰਡੀਓਂ ਲਿਆ ਕੇ ਆਖੀ ਜਾਣਾ ਵੀ ਪਿਛਲੇ ਸੂਏ ਤੇਰਾਂ ਲੀਟਰ ਦਿੰਦੀ ਰਹੀ।
ਆ, ਬਿਲਕੁਲ। ਨਹੀਂ ਨਹੀਂ ਬਿਲਕੁਲ ਬਿਲਕੁਲ ਜੀ।
ਹਾਂ, ਆਪਾਂ ਤੇ ਹਾਂਜੀ ਨਹੀਂ, ਇਹ ਵੀ ਸੰਦੀਪ ਗੱਭਣੀ ਆ, ਇਹ ਵੀ ਝੋਟੀ ਘਰੋਂ ਲਈ ਆ, ਉਧਰੋਂ ਆਈ ਝੋਟੀ ਹੈ ਹਰਿਆਣਿਓਂ, ਤੇ ਕੋਈ ਹਿਸਾਬ ਕਿਤਾਬ ਬਣ ਜਾਂਦਾ।
ਇਹ ਵੀ ਸੂਈ ਹੈ ਜੀ ਗੱਬਣੀ? ਅੱਛਾ ਗੱਬਣੀ ਆ।
ਅੱਜ ਕੱਲ੍ਹ ਲੋਕ ਨਸ਼ਾ ਪੱਤਾ ਮੁੰਡੇ ਮੰਡੇ ਡਹਿ ਪੈਂਦੇ ਕਰਨ ਨੂੰ, ਵਿਚਾਰਿਆਂ ਦਾ ਮੁੰਡਾ ਨਾ ਗਲਤ ਮਲਤ ਹੋ ਗਿਆ ਤੇ ਉਹਨਾਂ ਨੇ ਫਿਰ ਵੇਚਤੀ ਹਾਰ ਕੇ।
ਹੂੰ ਉਹ ਔਖਾ ਔਖਾ।
ਤੇ ਝੋਟੀ ਅਜੇ ਦਿਨ ਪੰਜ ਛੇ ਖੜਦੀ ਆ, ਤੇਰਾਂ ਕੁ ਲੀਟਰ ਦੁੱਧ ਇਹ ਕੱਢੂਗੀ।
ਠੀਕ ਆ।
ਦੂਜਾ ਸੂਆ ਵਾ, ਸਾਰਾ ਡਿਜ਼ਾਈਨ ਡਿਜ਼ੂਨ ਚੰਗਾ। ਤੋਰੀ ਪੁੱਤ। ਸਾਡਾ ਮੁਲਾਜ਼ਮ ਚਾਰ ਸਾਲ ਹੋ ਗਏ ਮੇਰੇ ਨਾਲ ਰਹਿਣ ਡਿਆ ਤੇ ਉਹ ਹੜਤਾਲ ਕਰ ਜਾਂਦਾ, ਵੇਖ ਲਾ।
ਵਿੱਚੋਂ ਮਾਰ ਦੇਣਾ ਮੈਂ ਮਾਰ ਦੇਣਾ, ਆਣਾ ਫਿਰ ਇੱਥੇ ਆ।
ਹਾਂ, ਆ ਹੀ ਜਾਣਾ, ਪਰ ਉਹ ਪੀਂਦਾ ਪੀਂਦਾ ਝਰੀ ਲਾ ਲੈਂਦਾ, ਤੇ ਜਦੋਂ ਇਦਾਂ ਹੁੰਦਾ ਫਿਰ ਔਖਾ ਹੋ ਜਾਂਦਾ।
ਹਾਂ ਹਾਂ ਫਿਰ ਔਖਾ ਹੋ ਜਾਂਦਾ ਬਿਲਕੁਲ।
ਇਹ ਵੀ ਕਾਲਜ ਜਾਂਦਾ, ਹੁਣੇ ਆਇਆ ਮੁੰਡਾ, ਤੇ ਨਵੇਂ ਬੰਦੇ ਦੇ ਨਹੀਂ ਸੂਤ ਆਉਂਦਾ ਕੰਮ।
ਹੂੰ ਨਹੀਂ ਨਹੀਂ ਆਂਦਾ ਜੀ, ਨਵੇਂ ਵਿਚਾਰੇ ਪਤਾ।
ਆਹ ਮੁੰਡੇ ਬਾਹਰ ਵਾਲੇ ਆ, ਬਾਹਰ ਦਾ ਇਹ ਭਾਵੇਂ ਇਹਨਾਂ ਨੂੰ ਸਾਰੀ ਦਿਹਾੜੀ ਡਾਹ ਛੱਡ, ਡੰਗਰਾਂ ਦਾ ਕੰਮ ਨਹੀਂ ਰੋਕ ਆਉਂਦਾ ਇਹਨਾਂ ਨੂੰ।
ਹਾਂ ਡੰਗਰਾ ਔਖਾ ਔਖਾ ਹੋ ਜਾਂਦਾ।
ਹੂੰ ਵੇਖੋ ਝੋਟੀ ਸੰਦੀਪ, ਕਿੱਡੀ ਸੋਹਣੀ ਝੋਟੀ ਆ, ਚਾਰ ਚਫੇਰੇ ਇੱਕੋ ਜਿਹੇ ਥਣ ਆ, ਤੇ ਅਜੇ ਇਹ ਮੈਨੂੰ ਲੱਗਦਾ ਹਫਤਾ ਨਹੀਂ ਸੂੰਦੀ।
ਥਾਣ ਵੇਖ ਲਓ ਕਿਹੜੇ ਜ਼ਬਰਦਸਤ ਲੱਗੇ ਕਿ ਨਹੀਂ।
ਹੁਣ ਜੇ ਇਹੋ ਜਿਹੀਆਂ ਝੋਟੀਆਂ ਨਿੱਕੀਆਂ ਨਿੱਕੀਆਂ ਤੇਰਾਂ ਤੇਰਾਂ ਲੀਟਰ ਕਰਨ ਡੀਆਂ ਤੇ ਇਹਨਾਂ ਨੂੰ ਕੀ ਜਾਂਦਾ ਬਾਰਾਂ ਤੇਰਾਂ ਲੀਟਰ ਦੁੱਧ।
ਹੂੰ ਬਿਲ
ਚਲੋ ਆਪਾਂ ਸੋਲਾਂ ਸਤਾਰਾਂ ਨਹੀਂ, ਤੇਰਾਂ ਲੀਟਰ ਦੁੱਧ ਮਹੀਂ ਆਪਣੇ ਇਲਾਕੇ ਦੀ ਕੱਢ ਜੇ ਤੇ ਬੜੀ ਚੰਗੀ। ਕੋਈ ਟੱਪਦੀ ਆ ਦਹਾਂ ਤੋਂ, ਕਹਿਣ ਕੂਣ ਨੂੰ ਕਹੀ ਜਾਂਦੇ, ਚਲੋ ਅਸੀਂ ਵੀ ਕਹਿ ਦਿੰਨੇ ਆ, ਜਦੋਂ ਮੱਝ ਦਾ ਦੁੱਧ ਚੋਈਏ ਨਾ ਤੇਰਾਂ ਚੌਦਾਂ ਲੀਟਰ ਤੇ ਰੂਹ ਖੁਸ਼ ਹੋ ਜਾਂਦਾ, ਫਿਰ ਆਖੀਦਾ ਵੇਚਣੀ ਕੀ ਕਰ ਲੂੰ ਆ, ਤੇਰਾਂ ਚੌਦਾਂ ਲੀਟਰ ਦੁੱਧ ਬੜਾ ਹੁੰਦਾ।
ਹਾਂਜੀ ਬਿਲਕੁਲ ਜੀ।
ਤੇ ਇਹ ਸੰਦੀਪ ਆਪਾਂ ਡੇਢ ਦੀ ਦੇ ਦਈਏ, ਪੰਜ ਹਜ਼ਾਰ ਛੋਟ ਕਰ ਦਾਂਗੇ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ।
ਚਲੋ ਇੱਕ ਪੰਤਾਲੀ,
ਤੇ ਬਾਕੀ ਚਲੋ ਕਰ ਦਾਂਗੇ ਛੋਟ ਛਾੜ ਹੋਰ ਕਰ ਦਾਂਗੇ, ਮਾਨ ਤਾਨ ਕਰ ਦਾਂਗੇ।
ਬਸ ਠੀਕ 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 ਠੀਕ।
ਘਰੋਂ ਮੱਝ ਲਈ ਆ ਤੇ ਲਈ ਨੂੰ ਪੰਜ ਛੇ ਦਿਨ ਹੋ ਗਏ, ਸਾਂਭ ਸਾਂਭ ਸੂੰਭ ਵੀ ਪੈਣ ਡਈ, ਠੀਕ ਆ।
ਚਲੋ ਠੀਕ।
ਅੱਗੇ ਆ ਗਈ ਜੇ ਮੀਣੀ,
ਵਾਹ।
ਸਿੰਘ ਹਿਲਦੇ ਬਾਈ ਜੀ?
ਕਈ ਕਹਿ ਦਿੰਦੇ ਆ ਡੰਡੇ ਕਿਉਂ ਮਾਰਦੇ ਜੇ ਮੱਝਾਂ ਨੂੰ, ਤੇ ਕੀ ਕਰੀਏ ਫਿਰ, ਇਹ ਆਖੇ ਨਹੀਂ ਲੱਗਦੀਆਂ ਉਦਾਂ। ਹੂੰ ਸਾਰਾ ਕੁਝ ਹੀ ਸੰਦੀਪ ਸਿੰਘ ਐ, ਇਹਦੇ ਚ ਕੋਈ ਪਰਸੈਂਟ ਇਹੋ ਜਿਹਾ ਸਿੰਗ ਤੇ ਐ ਜਿੱਦਾਂ ਲੱਥ ਕੇ ਡਿੱਗ ਪੈਣੇ ਹੁੰਦੇ ਵੇ।
ਹੈ ਬਾਈ ਜੀ, ਸਿੰਘ ਹਿਲਦੇ ਦੋਵੇਂ? ਗੱਬਣ ਗੱਬਣੀ ਹੈ ਬਾਈ ਜੀ?
ਨਹੀਂ ਨਹੀਂ, ਸੂਈ ਆ।
ਅੱਛਾ, ਸੂਈ ਆ।
ਛੇ ਦੰਦ ਝੋਟੀ ਆ।
ਹਾਂਜੀ।
ਇਸ ਵੇਲੇ ਦਾ ਦੁੱਧ ਆ ਮਿੰਤੀ ਵਾਲਾ ਨੌਂ ਲੀਟਰ ਆ।
ਨੌਂ ਕਿਲੋ।
ਆਪਾਂ ਬਾਰਾਂ ਨਹੀਂ ਕਹਿਣਾ, ਗਿਆਰਾਂ ਨਹੀਂ ਕਹਿਣਾ, ਵੱਡੀ ਆ ਉਦਾਂ।
ਹੂੰ ਵੱਡੀ ਆ।
ਇਹੋ ਜਿਹੀਆਂ ਦਾ ਲੋਕੀ ਦੱਸੀ ਵੀ ਜਾਂਦੇ ਤੇਰਾਂ ਤੇਰਾਂ ਲੀਟਰ। ਆਪਾਂ ਚਲੋ ਦੁੱਧ ਥੋੜਾ ਜਿਹਾ ਸਚਾਈ ਨਾਲ ਬੰਦਾ ਦੱਸੇ ਤੇ ਗਾੜੀ ਲਾਮਾ ਕੋਈ ਨਹੀਂ ਆਉਂਦਾ। ਹੁਣ ਪਸ਼ੂ ਵੇਚੇ ਆ, ਫੋਨ ਵੀ ਕਰਕੇ ਪੁੱਛਿਆ ਉਹਨਾਂ ਨੂੰ, ਆਂਦੇ ਵੀ ਬਿਲਕੁਲ ਓਕੇ ਕੰਮ, ਇਹ ਨਹੀਂ ਵੀ ਦੇ ਕੇ ਮੁੜ ਕੇ ਫੋਨ ਨਹੀਂ ਚੁੱਕਣਾ।
ਲਾ ਬਿਲਕੁਲ। ਹੂੰ
ਇਸ ਦੀ ਚਵਾਈ ਚੋਈ ਚੰਗੀ ਆ, ਤਾਜੀ ਸੂਈ ਅਜੇ ਮੰਨ ਕੇ ਚੱਲ ਅੱਠਾਂ ਨੌਂ ਦਿਨਾਂ ਦੀ। ਖੋਲੀ ਪੁੱਤ, ਨਾਲੇ ਨੀਲੀ ਨਾਲੇ ਮੀਣੀ ਤੇ ਨਾਲੇ ਪਹਿਲਣ ਝੋਟੀ ਹੈ।
ਹੂੰ ਖੋਲੋ ਜੀ। ਨਾਲੇ ਮੀਣੀ। ਹਾਂ, ਪਹਿਲੇ ਤਿੰਨੇ ਕੰਮ ਹੀ ਹੈਗੇ ਨੇ ਜੀ।
ਵੇਖ ਕਿੱਡੀ ਸੋਹਣੀ
ਲੈ ਜੀ, ਕੱਟੀ ਮਗਰ ਜੀ ਬਾਈ ਜੀ?
ਕੱਟਾ ਜੇ ਮਗਰ ਇਹਦੇ।
ਕੱਟਾ ਮਗਰ ਆ ਗਿਆ।
ਹਾਂ,
ਕਰਾ ਦੇ ਸ਼ੰਭੂ, ਚੈੱਕ ਕਰਾ ਦੇ।
ਆ ਨਾ ਕੱਟੇ ਨੇ ਮੂੰਹ ਮਾ ਲਾ ਕੇ ਥੋੜੀ ਜਿਹੀ ਕੀਤੀ ਉਦਾਂ। ਇਹ ਬਾਈ ਸ਼ਾਹੀ ਕੁਛ ਨਹੀਂ, ਗਰੰਟੀ ਆਪਣੀ ਸਾਰੀ ਝੋਟੀ ਦੀ। ਥੋੜਾ ਘਰ ਦੇ ਡੰਗਰ ਤਦੇ ਘਟਾਈ ਜਾਂਦੇ, ਚਾਰ ਪਸ਼ੂ ਰਹਿ ਗਏ ਸਾਰੇ, ਜਦੋਂ ਬੰਦਾ ਨਹੀਂ ਆਉਂਦਾ ਉਦੋਂ ਬੰਦਾ ਅੱਕ ਜਾਂਦਾ, ਕੀ ਕਰੀਏ, ਕੰਮ ਹੋਰ ਵੀ ਨਾਲ ਹੈਗੇ।
ਘਰ ਦੀ ਮਈਆਂ ਘਟਾ ਰਹੇ ਆ ਬਾਈ ਜੀ ਹਨਾ ਥੋੜੀ। ਹਾਂ ਹੂੰ
ਹੁਣ ਵੀ ਝੋਨੇ ਝਾਣ ਦਾ ਚੱਲਣ ਡਿਆ, ਬਾਹਰ ਮਸ਼ੀਨ ਲੱਗੀ ਤੇ ਆ ਮੁੰਡੇ ਨੂੰ ਮਿੰਟ ਕੁ ਆਖਿਆ ਵੀ ਚੱਲ ਆ ਜਾ ਯਾਰ।
ਹੂੰ ਹਾਂਜੀ ਬਾਈ ਜੀ, ਫਿਰ
ਵੈਸੇ ਦੀ ਵੱਡੀ ਆ ਨਾ ਝੋਟੀ।
ਵੱਡੀ, ਪੂਰੀ ਵੱਡੀ।
ਹਾਂ, ਹੁਣ ਉਹ ਮਈ ਏਡੀ ਉੱਤੋਂ ਉੱਚੀ ਆ, ਖੁੱਡਾ ਖੱਡਾ ਚੰਗਾ ਲੱਗਾ, ਬਾਕੀ ਸੀਲ ਸਾਲ ਪੂਰੀ ਆ, ਚਵਾਈ ਚੂਈ ਚੰਗੀ ਆ। ਇਹ ਸੰਦੀਪ ਲੱਖ ਰੁਪਏ ਦੇ ਦਈਏ ਤੇ ਲੱਖ ਦੇ ਵਿੱਚੋਂ ਕਰ ਦਈਏ ਛੋੜ ਪੰਜ ਹਜ਼ਾਰ ਰੁਪਏ, ਪਚਾਨਵੇਂ ਹਜ਼ਾਰ ਦੀ ਕੱਟੀ ਜਿਹੜਾ ਲੈ ਜਾਊਗਾ।
ਚਲੋ ਚਲੋ ਪਚਾਨਵੇਂ ਹਜ਼ਾਰ, ਚਲੋ ਠੀਕ ਠੀਕ
ਚੰਗੀ ਦਸ ਲੀਟਰ ਦੁੱਧ ਰਮਾਨ ਨਾ ਕਰੀ ਜਾਊਗੀ, ਆਪਾਂ ਪੰਦਰਾਂ ਤੇਰਾਂ ਨਹੀਂ ਕਹਿੰਦੇ, ਦਸ ਲੀਟਰ ਜੇ ਪਹਿਲਣ ਝੋਟੀ ਕਰ ਜੇ, ਨਸਲ ਜਾਤ ਵਾਲੀ ਆ, ਪਿੱਛੋਂ ਵੀ ਅਕਸਰ ਹੁਣ ਲੱਗ ਕੇ ਆਈ, ਵਿੱਚੋਂ ਨਫਾ ਵੀ ਲਿਆ, ਠੀਕ ਨਹੀਂ।
ਬਿਲਕੁਲ ਬਿਲਕੁਲ। ਬੜਾ ਹੁੰਦਾ। ਬਿ- ਬਿਲਕੁਲ ਜੀ।
ਸਾਰੇ ਇਹਦੇ ਗੁਣ ਹੀ ਆ, ਔਗਣੇ ਦਾ ਕੋਈ ਨਹੀਂ ਹੈਗਾ। ਤੇ ਛੇ ਦੰਦ ਜੇ ਝੋਟੀ, ਇਹੋ ਹੀ ਪਸ਼ੂ ਆ, ਉਹ ਨਹੀਂ ਨਹੀਂ ਵੇਚਣੀ, ਉਹ ਹੀ ਅਜੇ ਦੋਤੇ ਕਰਕੇ ਵੇਚਣੀ।
ਚਲੋ।
ਤੇ ਤੁਹਾਨੂੰ ਵੀ ਛੇਤੀ ਆ, ਆਪਣਾ ਪਿੰਡ ਪੁੰਡ ਤੂੰ ਵਿੱਚ ਲਿਖਦੀ ਆਪਾਂ ਪਹਿਲਾਂ ਬੋਲੇ ਨਹੀਂ ਆ, ਠੀਕ ਨਹੀਂ।
ਪਿੰਡ ਦਾ।
ਪਿੰਡ ਜੇਠੂ ਵਾਲਾ, ਨਾਂ ਹੈਗਾ ਮੁਖਵਿੰਦਰ ਸਿੰਘ ਸੰਧੂ, ਪਿੰਡ ਜੇਠੂਵਾਲ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਜਿਹੜੇ ਭੈਣ ਭਰਾ ਸਾਨੂੰ ਪਿਆਰ ਕਰਦੇ ਉਹਨਾਂ ਦਾ ਅੰਤਾਂ ਦਾ ਧੰਨਵਾਦ, ਉਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।